ਦੋ ਤਿੰਨ ਦਿਨ ਪਹਿਲਾਂ ਤੁਸੀਂ ਇੱਕ ਖਬਰ ਸੁਣੀ ਜਾਂ ਪੜ੍ਹੀ ਹੋਵੇਗੀ ਕਿ ਮਸ਼ਹੂਰ ਕ੍ਰਿਕਟਰ ਨਵਜੋਤ ਸਿੰਘ ਸਿੱਧੂ ਇੱਕ ਨਵਾਂ ਰੋਲ ਅਡਾਪਟ ਕਰਨ ਜਾ ਰਹੇ ਆ। ਉਹ ਰੋਲ ਹੈ ਮੋਟੀਵੇਸ਼ਨਲ ਸਪੀਕਰ ਦਾ, ਯਾਨੀ ਲੋਕਾਂ ਨੂੰ ਉਹ ਪ੍ਰੇਰਿਤ ਕਰਿਆ ਕਰਨਗੇ। ਜਿਸ ਵੇਲੇ ਇਹ ਖਬਰ ਆਈ ਤਾਂ ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਔਰ ਖਾਸ ਕਰਕੇ ਉਹਨਾਂ ਦੇ ਚਾਹਣ ਵਾਲੇ ਮਨਾਂ ਦੇ ਵਿੱਚ, ਚਾਹਣ ਵਾਲੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਉੱਠਿਆ ਕਿ ਉਹਨਾਂ ਦੀ ਸਿਆਸਤ ਦਾ ਕੀ ਬਣੂਗਾ, ਕੀ ਉਹ ਕਾਂਗਰਸ ਪਾਰਟੀ ਛੱਡ ਰਹੇ ਆ, ਕੀ ਉਹ ਸਿਆਸਤ ਨੂੰ ਅਲਵਿਦਾ ਕਹਿ ਰਹੇ ਆ। ਮੈਂ ਅੱਜ ਇਸ ਬਲਾਕ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਬਾਰੇ ਹੀ ਗੱਲ ਕਰਨ ਜਾ ਰਿਹਾ ਹਾਂ ਔਰ ਇਹ ਜਿਹੜੀ ਮੇਰੀ ਗੱਲਬਾਤ ਆ ਇਹ ਆਧਾਰਿਤ ਹੈ ਮੇਰੀ ਉਹਨਾਂ ਨਾਲ ਜਿਹੜੀ ਵਾਕਫੀਅਤ ਆ ਜਾਂ ਜਾਣਕਾਰੀ ਹੈ। ਨਵਜੋਤ ਸਿੰਘ ਸਿੱਧੂ ਦੀ ਸਿਆਸਤ ਦੀ ਗੱਲ ਕਰਨ ਤੋਂ ਪਹਿਲਾਂ ਜਿਹੜੇ ਉਹਨਾਂ ਦੇ ਪ੍ਰੈਜ਼ੈਂਟ ਰੁਝੇਵੇਂ ਆ ਜਾਂ ਮਜਬੂਰੀਆਂ ਵਾ, ਮੈਂ ਉਹਨਾਂ ਉਹਦੇ ਤੇ ਦੋ ਕੁ ਮਿੰਟ ਲਾਉਣਾ ਚਾਹੁੰਦਾ ਵਾਂ। ਜਿਵੇਂ ਤੁਹਾਨੂੰ ਤੁਹਾਡੇ ਚੋਂ ਬਹੁਤ ਸਾਰਿਆਂ ਨੂੰ ਪਤਾ ਹੋਵੇਗਾ ਕਿ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਧਰਮ ਪਤਨੀ ਆ ਡਾਕਟਰ ਨਵਜੋਤ ਕੌਰ, ਉਹ ਕਾਫੀ ਦੇਰ ਤੋਂ ਬਿਮਾਰ ਚੱਲ ਰਹੇ ਆ ਔਰ ਸਾਲ ਡੇਢ ਸਾਲ ਤੋਂ ਉਹ ਕਰੀਬ ਉਹ ਕੈਂਸਰ ਨਾਲ ਲੜਾਈ ਲੜ ਰਹੇ ਆ। ਇਸ ਦਰਮਿਆਨ ਉਹਨਾਂ ਦੇ ਜਿਹੜਾ ਬੇਟਾ ਵਾ ਉਹਦੀ ਸ਼ਾਦੀ ਵੀ ਉਹਨਾਂ ਨੇ ਕੀਤੀ ਆ ਔਰ ਇਹ ਸਭ ਦੇ ਵਿੱਚ ਓਬਵੀਅਸਲੀ ਪੈਸਾ ਚਾਹੀਦਾ ਵਾ। ਉਹਨਾਂ ਨੇ ਨਵਜੋਤ ਸਿੰਘ ਸਿੱਧੂ ਨੇ ਕਿਹਾ ਵੀ ਕਿ ਕਾਫੀ ਉਹਨਾਂ ਦਾ ਖਰਚ ਇਸ ਸਭ ਦੇ ਵਿੱਚ ਹੋਇਆ ਵਾ, ਤੇ ਉਹਦੇ ਵਾਸਤੇ ਉਹਨਾਂ ਨੇ ਕਮੈਂਟਰੀ ਸ਼ੁਰੂ ਕਰਤੀ। ਟੀ ਟਵੰਟੀ ਕ੍ਰਿਕਟ ਦੀ ਜਿਹੜੀ ਅੱਜ ਕੱਲ੍ਹ ਸੀਰੀਜ਼ ਚੱਲ ਰਹੀਆਂ ਸੀਗੀਆਂ, ਇਹਦੇ 'ਚ ਉਹਨਾਂ ਨੇ ਕਮੈਂਟਰੀ ਦਿੱਤੀ। ਜਿੰਨੇ ਉਹ ਵਧੀਆ ਬੱਲੇਬਾਜ਼ ਸੀ, ਉਨੇ ਵਧੀਆ ਕਮੈਂਟੇਟਰ ਨੇ। ਉਹ ਤਿੰਨ ਚਾਰ ਜ਼ੁਬਾਨਾਂ ਦੇ ਵਿੱਚ, ਲੈਂਗੁਏਜਸ ਦੇ ਵਿੱਚ ਪ੍ਰੋਫੀਸ਼ੀਐਂਟ ਨੇ ਔਰ ਇਸ ਕਰਕੇ ਉਹਨਾਂ ਦੀ ਕਾਫੀ ਡਿਮਾਂਡ ਵੀ ਹੈ। ਅੱਜ ਕੱਲ੍ਹ ਇਸੇ ਸਿਲਸਿਲੇ ਦੇ ਵਿੱਚ ਉਹ ਯੂ ਐਸ ਏ ਵੀ ਗਏ ਹੋਏ ਨੇ। ਇਸੇ ਦਰਮਿਆਨ ਲੋਕ ਸਭਾ ਚੋਣਾਂ ਹੋਈਆਂ, ਕਾਂਗਰਸ ਨੇ ਉਹਨਾਂ ਨੂੰ ਆਪਣਾ ਸਟਾਰ ਕੈਂਪੇਨਰ ਦੀ ਜਿਹੜੀ ਲਿਸਟ ਸੀ ਉਹਦੇ 'ਚ ਵੀ ਸ਼ਾਮਿਲ ਕੀਤਾ ਸੀ, ਲੇਕਿਨ ਨਵਜੋਤ ਸਿੰਘ ਸਿੱਧੂ ਨੇ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਥਾਂ ਤੇ ਪ੍ਰਚਾਰ ਨਹੀਂ ਕੀਤਾ। ਉਹ ਸ਼ਾਇਦ ਇਸ ਕਰਕੇ ਨਹੀਂ ਕੀਤਾ, ਵੈਸੇ ਤੇ ਉਹ ਕਮੈਂਟਰੀ ਦੇ ਰਹੇ ਸੀ ਉਹਨਾਂ ਦਿਨਾਂ ਦੇ ਵਿੱਚ, ਪਰ ਇਸ ਕਰਕੇ ਵੀ ਸ਼ਾਇਦ ਉਹਨਾਂ ਨੇ ਪ੍ਰਚਾਰ ਨਹੀਂ ਕੀਤਾ ਕਾਂਗਰਸ ਪਾਰਟੀ ਵਾਸਤੇ, ਕਿਉਂਕਿ ਉਹਨਾਂ ਨੂੰ ਜੋ ਬਣਦਾ ਉਹਨਾਂ ਦਾ ਮਾਨ ਸਨਮਾਨ ਸੀ, ਜੋ ਉਹਨਾਂ ਨੂੰ ਅਹੁਦਾ ਚਾਹੀਦਾ ਸੀ, ਉਹ ਉਹਨਾਂ ਨੇ ਨਹੀਂ ਦਿੱਤਾ। ਵੈਸੇ ਨਵਜੋਤ ਸਿੱਧੂ ਕਾਫੀ ਦੇਰ ਤੋਂ ਕਹਿੰਦੇ ਆ ਰਹੇ ਆ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਦੇਰ ਵਾਸਤੇ ਬਹੁਤ ਸਾਰੀਆਂ ਪਾਰਟੀਆਂ ਨੇ ਇੱਕ ਦਰਸ਼ਨੀ ਘੋੜੇ ਵਜੋਂ ਵਰਤਿਆ ਵਾ ਔਰ ਉਹ ਹੁਣ ਦਰਸ਼ਨੀ ਘੋੜਾ ਨਹੀਂ ਬਣਨਾ ਚਾਹੁੰਦੇ। ਇਸ ਕਰਕੇ ਇਹਨਾਂ ਚੋਣਾਂ ਦੇ ਵਿੱਚ ਉਹਨਾਂ ਨੇ ਚੋਣ ਪ੍ਰਚਾਰ ਨਹੀਂ ਕੀਤਾ। ਹੁਣ ਜਿਹੜਾ ਨਵਾਂ ਰੋਲ ਅਡਾਪਟ ਉਹਨਾਂ ਕੀਤਾ ਵਾ, ਉਹਦੇ ਵਾਸਤੇ ਉਸ ਰੋਲ ਦੇ ਪ੍ਰਤੀ ਉਹਨਾਂ ਨੇ ਗੋਆ ਦੇ ਵਿੱਚ ਇੱਕ ਮੋਟੀਵੇਸ਼ਨਲ ਟਾਕ ਵੀ ਦਿੱਤੀ ਆ ਔਰ ਉਹਨਾਂ ਨੇ ਆਪਣੇ ਜਿਹੜਾ ਟਵਿੱਟਰ ਹੈਂਡਲ ਹੈ ਉੱਥੇ ਵੀ ਉਹਨਾਂ ਨੇ ਲਿਖਿਆ ਕਿ ਹੁਣ ਉਹ ਮੋਟੀਵੇਸ਼ਨਲ ਸਪੀਕਰ ਵਜੋਂ ਲੋਕਾਂ ਦੇ ਵਿੱਚ ਵਿਚਰਿਆ ਕਰਨਗੇ। ਸ਼ਾਇਦ ਉਹਨਾਂ ਨੂੰ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਜਾਂ ਤੇ ਦੁਬਾਰਾ ਰੱਖਿਆ ਨਹੀਂ ਗਿਆ ਜਾਂ ਉਹ ਉਹ ਸ਼ੋਅ ਦੇ ਵਿੱਚ ਹਿੱਸਾ ਸ਼ਾਇਦ ਨਹੀਂ ਲੈਣਾ ਚਾਹੁੰਦੇ, ਕਿਉਂਕਿ ਉਹਦੇ ਲਈ ਮੁੰਬਈ ਵੀ ਜਾਣਾ ਪੈਂਦਾ ਵਾ। ਪਰ ਸਵਾਲ ਇਹ ਆ ਕਿ ਉਹਨਾਂ ਦੇ ਸਿਆਸਤ ਦਾ ਕੀ ਬਣੂਗਾ। ਮੇਰਾ ਆਪਣਾ ਮੰਨਣਾ ਵਾ ਕਿ ਕਾਂਗਰਸ ਪਾਰਟੀ ਦੇ ਵਿੱਚ, ਕਿਉਂਕਿ ਉਹਨਾਂ ਨੇ ਇਸ ਚੋਣਾਂ ਦੇ ਵਿੱਚ ਚੋਣ ਪ੍ਰਚਾਰ ਨਹੀਂ ਕੀਤਾ ਔਰ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਹੈ, ਸੋ ਮੇਰਾ ਖਿਆਲ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਦੁਬਾਰਾ ਉਹਨਾਂ ਨੂੰ ਕੋਈ ਵੱਡਾ ਰੋਲ ਇਮੀਡੀਏਟਲੀ ਪੰਜਾਬ ਦੇ ਵਿੱਚ ਮਿਲਣਾ ਕਾਫੀ ਮੁਸ਼ਕਲ ਹੈ। ਜਿਹੜੇ ਇਸ ਵੇਲੇ ਪੰਜਾਬ ਦੇ ਕਾਂਗਰਸ ਦੇ ਅਹੁਦੇਦਾਰ ਨੇ, ਭਾਵੇਂ ਉਹ ਰਾਜਾ ਵੜਿੰਗ ਨੇ ਜਾਂ ਪ੍ਰਤਾਪ ਸਿੰਘ ਬਾਜਵਾ ਵਾ ਜਾਂ ਚਰਨਜੀਤ ਸਿੰਘ ਚੰਨੀ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਉਹ ਮੇਰੇ ਖਿਆਲ ਜੇ ਕਿਤੇ ਨਵਜੋਤ ਸਿੱਧੂ ਨੂੰ ਕੋਈ ਵੱਡਾ ਰੋਲ ਮਿਲਦਾ ਵਾ ਪਾਰਟੀ ਦੇ ਵਿੱਚ ਤੇ ਉਹ ਸ਼ਾਇਦ ਉਹਨੂੰ ਉਹਦਾ ਵਿਰੋਧ ਵੀ ਉਹ ਜ਼ਰੂਰ ਕਰਨਗੇ ਔਰ ਦੱਸਣਗੇ ਔਰ ਕਹਿਣਗੇ ਵੀ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਸ ਵੇਲੇ ਵਿਧਾਨ ਸਭਾ ਚੋਣਾਂ ਸੀ, ਉਸ ਵੇਲੇ ਨਵਜੋਤ ਸਿੱਧੂ ਦਾ ਕੀ ਰੋਲ ਰਿਹਾ ਸੀ। ਉਸ ਵੇਲੇ ਉਹਨਾਂ ਨੇ ਆਪਣੇ ਸਾਥੀਆਂ ਬਾਰੇ ਕਾਫੀ ਬੁਰਾ ਭਲਾ ਕਿਹਾ, ਜਿਹਦੇ ਕਰਕੇ ਕੁਝ ਲੋਕਾਂ ਨੂੰ ਲੱਗਦਾ ਵਾ ਕਿ ਪਾਰਟੀ ਦਾ ਉਹਨਾਂ ਦਿਨਾਂ ਦੇ ਵਿੱਚ ਨੁਕਸਾਨ ਵੀ ਹੋਇਆ। ਭਾਜਪਾ ਦੇ ਨਾਲ ਨਵਜੋਤ ਸਿੱਧੂ ਕਾਫੀ ਦੇਰ ਤੋਂ ਆਪਣਾ ਨਾਤਾ ਜਿਹੜਾ ਵਾ ਉਹ ਤੋੜ ਚੁੱਕੇ ਆ। ਹਾਲਾਂਕਿ ਭਾਜਪਾ ਵੱਲੋਂ ਉਹ ਚਾਰ ਵਾਰੀ ਪਾਰਲੀਮੈਂਟ ਦੇ ਵਿੱਚ ਗਏ, ਤਿੰਨ ਵਾਰੀ ਲੋਕ ਸਭਾ ਦੇ ਵਿੱਚ, ਇੱਕ ਵਾਰੀ ਰਾਜ ਸਭਾ ਦੇ ਵਿੱਚ, ਲੇਕਿਨ ਉਸ ਤੋਂ ਬਾਅਦ ਫਿਰ ਉਹ ਕਾਂਗਰਸ ਦੇ ਵਿੱਚ ਆ ਗਏ। ਉਸ ਇੱਕ ਇਸ ਦਰਮਿਆਨ ਕਿਸੇ ਵੇਲੇ ਉਹਨਾਂ ਦੀ ਗੱਲ ਆਮ ਆਦਮੀ ਪਾਰਟੀ 'ਚ ਵੀ ਚੱਲਦੀ ਸੀ ਔਰ ਵੈਸੇ ਵੀ ਭਾਜਪਾ ਦੇ ਵਿੱਚ ਔਰ ਖਾਸ ਕਰਕੇ ਪੰਜਾਬ ਯੂਨਿਟ ਦੇ ਵਿੱਚ ਕਾਫੀ ਸਮੀਕਰਨ ਬਦਲ ਚੁੱਕੇ ਆ। ਅਮਰਿੰਦਰ ਸਿੰਘ ਉੱਥੇ ਪਹੁੰਚੇ ਨੇ, ਪਰਨੀਤ ਕੌਰ ਵੀ ਇਸ ਵੇਲੇ ਭਾਜਪਾ ਦੇ ਵਿੱਚ ਨੇ, ਸੁਨੀਲ ਜਾਖੜ ਭਾਜਪਾ ਦੇ ਪ੍ਰਧਾਨ ਨੇ ਪੰਜਾਬ ਦੇ ਵਿੱਚ, ਰਵਨੀਤ ਸਿੰਘ ਬਿੱਟੂ ਨੂੰ ਹੁਣ ਉੱਥੇ ਮੰਤਰੀ ਬਣਾ ਦਿੱਤਾ ਗਿਆ ਵਾ। ਸੋ ਮੇਰਾ ਨਹੀਂ ਖਿਆਲ ਕਿ ਇਸ ਵੇਲੇ ਉਹ ਕਿ ਭਾਜਪਾ ਦੇ ਵਿੱਚ ਹੁਣ ਉਹ ਜਾਣਾ ਵੀ ਚਾਹੁਣਗੇ ਔਰ ਆਮ ਆਦਮੀ ਪਾਰਟੀ ਦੇ ਵਿੱਚ ਤੇ ਜੋ ਹਾਲਾਤ ਇਸ ਵੇਲੇ ਬਣੇ ਹੋਏ ਆ ਉਸ ਪਾਰਟੀ ਦੇ, ਮੇਰਾ ਨਹੀਂ ਖਿਆਲ ਉਹਨਾਂ ਦਾ ਕੋਈ ਬਹੁਤ ਵੱਡਾ ਰੋਲ ਹੋ ਸਕਦਾ ਵਾ। ਸੋ ਮੇਰਾ ਆਪਣਾ ਮੰਨਣਾ ਵਾ ਔਰ ਮੈਂ ਇਹ ਕਾਫੀ ਦੇਰ ਤੋਂ ਕਹਿੰਦਾ ਆ ਰਿਹਾ ਵਾਂ ਕਿ ਨਵਜੋਤ ਸਿੱਧੂ ਵਾਸਤੇ ਹੋਰ ਕੋਈ ਆਪਸ਼ਨ ਨਹੀਂ, ਇੱਕੋ ਹੀ ਆਪਸ਼ਨ ਆ ਕਿ ਜੇ ਉਹਨਾਂ ਨੇ ਸਿਆਸਤ ਕਰਨੀ ਆ ਤੇ ਉਹ ਇੱਕ ਆਪਣੀ ਨਵੀਂ ਪਾਰਟੀ ਬਣਾਉਣ। ਇੱਕ ਮੌਕਾ ਪਹਿਲੋਂ ਵੀ ਆਇਆ ਸੀ, ਬੜਾ ਸੁਨਹਿਰਾ ਮੌਕਾ ਸੀ, ਜਿਸ ਵੇਲੇ ਕਰਤਾਰਪੁਰ ਸਾਹਿਬ ਲਾਂਘਾ ਖੁੱਲਿਆ ਸੀ। ਉਸ ਕਰਤਾਰਪੁਰ ਸਾਹਿਬ ਲਾਂਘਾ ਖੋਲ੍ਹਣ ਦੇ ਵਿੱਚ ਉਹਨਾਂ ਦੀ ਇਮਰਾਨ ਖਾਨ ਦੇ ਨਾਲ ਦੋਸਤੀ ਕਰਕੇ ਬਹੁਤ ਵੱਡੀ ਉਹਨਾਂ ਦੀ ਭੂਮਿਕਾ ਸੀ, ਬਹੁਤ ਵੱਡਾ ਯੋਗਦਾਨ ਸੀ। ਉਸ ਵੇਲੇ ਜੇ ਕਿਤੇ ਉਹ ਕਾਂਗਰਸ ਤੋਂ ਬਾਹਰ ਆ ਕੇ ਆਪਣੀ ਪਾਰਟੀ ਬਣਾ ਲੈਂਦੇ ਤੇ ਮੇਰਾ ਖਿਆਲ ਉਹਨਾਂ ਦੇ ਪਿੱਛੇ ਲੋਕਾਂ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਲੱਗ ਜਾਣਾ ਸੀ। ਮੈਂ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਕਾਫੀ ਮਿਲਦਾ ਰਿਹਾ ਵਾਂ ਔਰ ਮੈਂ ਉਹਨਾਂ ਨੂੰ ਕਿਹਾ ਵੀ, ਲੇਕਿਨ ਉਦੋਂ ਉਹਨਾਂ ਨੇ ਇਹ ਜੁਰਅਤ ਨਹੀਂ ਕੀਤੀ। ਉਹਨਾਂ ਨੂੰ ਸ਼ਾਇਦ ਲੱਗਦਾ ਸੀ ਵੀ ਕਾਂਗਰਸ ਦੇ ਵਿੱਚ ਮੈਨੂੰ ਕੋਈ ਬਹੁਤ ਵੱਡਾ ਰੋਲ ਮਿਲੂਗਾ। ਰੋਲ ਮਿਲਿਆ ਵੀ, ਲੇਕਿਨ ਉਹ ਉਸ ਰੋਲ ਨੂੰ ਸੰਭਾਲ ਨਹੀਂ ਸਕੇ ਮੇਰੇ ਮੁਤਾਬਕ। ਔਰ ਉਦੋਂ ਮੈਂ ਜਿਵੇਂ ਦੱਸਿਆ ਵੀ ਆਪਣੇ ਪਾਰਟੀ ਦੇ ਲੀਡਰਸ ਦੇ ਖਿਲਾਫ ਹੀ ਉਹ ਬੁਰਾ ਭਲਾ ਕਹਿੰਦੇ ਰਹੇ, ਉਹਨਾਂ ਨੂੰ ਹੀ ਆਲੋਚਨਾ ਕਰਦੇ ਰਹੇ, ਜਿਹਦੇ ਕਰਕੇ ਸ਼ਾਇਦ ਪਾਰਟੀ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਵੱਡੀ ਹਾਰ ਦਾ ਵੀ ਸਾਹਮਣਾ ਕਰਨਾ ਪਿਆ। ਪਰ ਜੇ ਉਹਨਾਂ ਨੇ ਆਪਣੀ ਪਾਰਟੀ ਬਣਾਉਣ ਵੱਲ ਤੁਰਨਾ ਵਾ ਤਾਂ ਉਹਨਾਂ ਨੂੰ ਇੱਕ ਪ੍ਰੋਪਰ ਟੀਮ ਬਣਾਉਣੀ ਪਊਗੀ, ਉਸ ਟੀਮ ਨੂੰ ਨਾਲ ਲੈ ਕੇ ਚੱਲਣਾ ਪਊਗਾ। ਇਹ ਉਹਨਾਂ ਦੀ ਕਮਜ਼ੋਰੀ ਰਹੀ ਆ, ਉਹ ਟੀਮ ਪਲੇਅਰ ਨਹੀਂ, ਹਾਲਾਂਕਿ ਆਪ ਉਹ ਵੱਡੇ ਪਲੇਅਰ ਰਹੇ ਨੇ, ਲੇਕਿਨ ਇੱਕ ਟੀਮ ਪਲੇਅਰ ਨਹੀਂ ਗੇ, ਨਾਲ ਲੋਕਾਂ ਨੂੰ ਲੈ ਕੇ ਨਹੀਂ ਚੱਲ ਸਕਦੇ।
ਉਹਨਾਂ ਨੇ ਜਿੱਤੇਗਾ ਪੰਜਾਬ ਨਾਂ ਦਾ ਇੱਕ ਯੂਟਿਊਬ ਚੈਨਲ ਬਣਾਇਆ, ਇੱਕ ਸੰਸਥਾ ਬਣਾਈ, ਲੇਕਿਨ ਉਹ ਕਿੱਥੇ ਗਈ? ਔਰ ਉਹਨਾਂ ਨੂੰ ਲੋਕਾਂ ਦੇ ਨਾਲ ਸੰਪਰਕ ਵੀ ਰੱਖਣਾ ਪਊਗਾ। ਹੁਣ ਉਹਨਾਂ ਦਾ ਇੱਕ ਵਨ ਵੇ ਕਮਿਊਨੀਕੇਸ਼ਨ ਆ, ਜਦੋਂ ਉਹ ਚਾਹੁੰਦੇ ਆ ਤੇ ਲੋਕਾਂ ਨਾਲ ਗੱਲਬਾਤ ਕਰਦੇ, ਲੇਕਿਨ ਜੋ ਲੋਕ ਉਹਨਾਂ ਨਾਲ ਸੰਪਰਕ ਕਰਨਾ ਚਾਹੁੰਦੇ ਤੇ ਉਹ ਅਵੇਲੇਬਲ ਨਹੀਂ। ਸੋ ਉਹਨਾਂ ਨੂੰ ਆਪਣਾ ਇਹ ਰਵੱਈਆ ਵੀ ਜਿਹੜਾ ਵਾ ਇਹ ਬਦਲਣਾ ਪਊਗਾ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਸ ਵੇਲੇ ਅਕਾਲੀ ਦਲ ਜਿਹੜੀ ਮੁੱਖ ਖੇਤਰੀ ਪਾਰਟੀ ਹੈ ਪੰਜਾਬ ਦੀ, ਉਹ ਇਸ ਵੇਲੇ ਹਾਸ਼ੀਏ ਤੇ ਆ। ਸੋ ਇੱਕ ਸਪੇਸ ਖਾਲੀ ਆ ਔਰ ਨਵਜੋਤ ਸਿੱਧੂ ਦੇ ਵਿੱਚ ਲੋਕਾਂ ਨੂੰ ਕਾਫੀ ਵਿਸ਼ਵਾਸ ਆ, ਮਗਰ ਲੋਕੀ ਲੱਗਦੇ ਆ, ਉਹਨਾਂ ਦੀਆਂ ਗੱਲਾਂ ਪਸੰਦ ਕਰਦੇ ਆ। ਉਹ ਇਹ ਰੋਲ ਜਿਹੜਾ ਵਾ, ਇਹ ਸਪੇਸ ਜਿਹੜੀ ਆ, ਇਹ ਭਰ ਸਕਦੇ ਆ, ਲੇਕਿਨ ਮੈਂ ਜਿਵੇਂ ਦੱਸਿਆ ਵਾ ਕਿ ਉਹਨਾਂ ਨੂੰ ਆਪਣਾ ਜਿਹੜਾ ਰਵੱਈਆ ਵਾ ਉਹ ਬਦਲਣਾ ਪਊਗਾ ਔਰ ਪਹਿਲਾਂ ਫੈਸਲਾ ਇਹ ਕਰਨਾ ਪਊ ਕਿ ਕੀ ਉਹ ਇਸ ਰਸਤੇ ਤੁਰਨਾ ਚਾਹੁੰਦੇ ਆ, ਕਿਉਂਕਿ ਇਹਦੇ 'ਚ ਇਹ ਸੌਖਾ ਕੰਮ ਨਹੀਂ, ਇੱਕ ਨਵੀਂ ਸੰਸਥਾ ਖੜ੍ਹੀ ਕਰਨੀ, ਇੱਕ ਨਵੀਂ ਪਾਰਟੀ ਖੜ੍ਹੀ ਕਰਨੀ। ਪਹਿਲੋਂ ਮਨਪ੍ਰੀਤ ਬਾਦਲ ਨੇ ਵੀ ਦੇਖ ਲਿਆ ਖੜ੍ਹੀ ਕਰਕੇ, ਔਰ ਅਰਵਿੰਦ ਕੇਜਰੀਵਾਲ ਜਾਂ ਭਗਵੰਤ ਮਾਨ ਨੂੰ ਤੁਸੀਂ ਵੇਖ ਲਿਆ ਕਿੰਨਾ ਟਾਈਮ ਲੱਗਾ ਵਾ ਇੱਕ ਨਵੀਂ ਪਾਰਟੀ ਨੂੰ ਖੜ੍ਹੀ ਕਰਨ ਦੇ ਵਿੱਚ। ਸੋ ਬਹੁਤ ਔਖਾ ਕੰਮ ਆ। ਜੋ ਨਵਜੋਤ ਸਿੱਧੂ ਲੋਕਾਂ ਨੂੰ ਕਹਿੰਦੇ ਆ ਆਪਣੀਆਂ ਮੋਟੀਵੇਸ਼ਨਲ ਟਾਕਸ ਦੇ ਵਿੱਚ, ਉਹ ਸ਼ਾਇਦ ਉਹਨਾਂ ਨੂੰ ਆਪਣੇ ਆਪ ਤੇ ਲਾਗੂ ਕਰਨਾ ਪਊਗਾ। ਜਿਵੇਂ ਥੋੜ੍ਹੇ ਦਿਨ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਇਨਸਾਨ ਆਪਣਾ ਮੁਕੱਦਰ ਖੁਦ ਬਣਾਉਂਦਾ ਵਾ, ਔਰ ਬਾਅਦ ਵਿੱਚ ਉਹ ਕਹਿੰਦਾ ਵਾ ਵੀ ਇਹ ਤੇ ਉਹਨੂੰ ਹੋਣੀ ਦਾ ਨਾਮ ਦਿੰਦਾ ਵਾ ਵੀ ਇਹ ਹੋਣਾ ਹੀ ਸੀ। ਸੋ ਸਿਆਸਤ ਦੇ ਵਿੱਚ ਉਹਨਾਂ ਨੂੰ ਆਪਣਾ ਮੁਕੱਦਰ ਖੁਦ ਬਣਾਉਣਾ ਪਊਗਾ ਔਰ ਉਹਦੇ ਵਾਸਤੇ ਉਹਨਾਂ ਨੂੰ ਸ਼ਾਇਦ ਆਪਣੇ ਆਪ ਨੂੰ ਵੱਡੇ ਪੱਧਰ ਤੇ ਬਦਲਣਾ ਪਵੇਗਾ।